ਇਸ ਸਮੇਂ ਅਸੀਂ ਪਿੰਡ ਜੰਡਪੁਰ ਦੇ ਵਿੱਚ ਆ, ਜਿਹੜਾ ਕਿ Mohali ਦੇ ਅਧੀਨ ਆਉਂਦਾ ਹੈ ਤੇ ਇਹ ਨਗਰ ਨਿਗਮ ਖਰੜ ਦੇ ਵਿੱਚ ਪੈਂਦਾ। ਇਸ ਪਿੰਡ ਦੇ ਵਿੱਚ ਪ੍ਰਵਾਸੀਆਂ ਲਈ ਇੱਕ ਬੋਰਡ ਲਾਇਆ ਗਿਆ, ਕਈ ਨਿਯਮ ਤੈਅ ਕਰ ਲਿੱਤੇ ਗਏ ਨੇ। ਤੁਹਾਨੂੰ ਉਹ ਬੋਰਡ ਵੀ ਦਿਖਾ ਦਿੰਦੇ ਆ। ਨੌਜਵਾਨ ਸਭਾ ਤੇ ਸਮੂਹ ਪਿੰਡ ਵੱਲੋਂ ਇਹ ਬੋਰਡ ਲਾਇਆ ਗਿਆ, ਜਿਹਦੇ ਵਿੱਚ ਪ੍ਰਵਾਸੀਆਂ ਲਈ ਕਈ ਨਿਯਮ ਤੈਅ ਕੀਤੇ ਗਏ ਨੇ। ਲਗਾਤਾਰ ਪ੍ਰਵਾਸੀਆਂ ਵਾਸਤੇ ਅਸੀਂ ਕਈ ਐਸੀਆਂ ਖਬਰਾਂ ਸੁਣਦੇ ਆ ਰਹੇ ਹਾਂ ਵੱਖ-ਵੱਖ ਪਿੰਡਾਂ ਦੇ ਪੰਜਾਬ ਦੇ ਵਿੱਚੋਂ ਕਿ ਮੰਦਭਾਗੀਆਂ ਰਹਿੰਦੀਆਂ ਨੇ। ਇਸ ਨੂੰ ਲੈ ਕੇ ਨੌਜਵਾਨਾਂ ਨੇ ਚਿੰਤਾ ਜ਼ਾਹਿਰ ਕੀਤੀ ਤੇ ਇੱਥੇ ਇੱਕ ਬੋਰਡ ਲਾ ਦਿੱਤਾ ਹੈ, ਜਿਹਦੇ ਵਿੱਚ ਗਿਆਰਾਂ ਦੇ ਕਰੀਬ ਨਿਯਮ ਰੱਖੇ ਗਏ ਨੇ। ਪ੍ਰਵਾਸੀਆਂ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਨਿਯਮ ਹੋਏਗਾ ਤੇ ਉਹਨਾਂ ਵੱਲੋਂ ਗੁਟਕਾ, ਪਾਨ, ਬੀੜੀ ਖਾਣ ਦਾ ਨਿਯਮ ਆ। ਇਸ ਤੋਂ ਇਲਾਵਾ ਕਈ ਹੋਰ ਵੀ ਐਸੇ ਨਿਯਮ ਨੇ ਜਿਹੜੇ ਕਿ ਪ੍ਰਵਾਸੀਆਂ ਨੂੰ ਜਿਹੜਾ ਆ ਚੇਤਾਵਨੀ ਦਿੰਦੇ ਨੇ। ਇਸ ਤੋਂ ਇਲਾਵਾ ਇਹ ਵੀ ਗੱਲ ਆਖੀ ਗਈ ਹੈ ਕਿ ਜਿਹੜਾ ਉਹ ਨੌ ਵਜੇ ਤੋਂ ਬਾਅਦ ਬਾਹਰ ਨਹੀਂ ਘੁੰਮ ਸਕਦੇ। ਅਜਿਹੇ ਨਿਯਮ ਕਿਉਂ ਰੱਖੇ ਗਏ ਨੇ? ਪਿੰਡ ਵਾਸੀਆਂ ਨੇ ਆਖਿਰਕਾਰ ਇਹ ਬੋਰਡ ਇੱਥੇ ਕਿਉਂ ਲਾਇਆ? ਬਿਲਕੁਲ Mohali ਦੇ ਵਿੱਚ ਇਹ ਪਿੰਡ ਪੈਂਦਾ, ਖਰੜ ਦਾ ਇਹ ਨਗਰ ਨਿਗਮ ਦੇ ਅਧੀਨ ਆਉਂਦਾ। ਹਾਲਾਂਕਿ ਇਸ ਨੂੰ ਵਾਰਡ ਨੰਬਰ ਚਾਰ ਵਜੋਂ ਦੇਖਿਆ ਜਾਂਦਾ, ਤਾਂ ਕਿ ਇਸ ਪਿੰਡ ਦੇ ਵਿੱਚ ਐਮਸੀ ਦੀ ਜਿਹੜੀ ਉਹ ਚੋਣ ਹੁੰਦੀ ਹੈ। ਸਾਡੇ ਨਾਲ ਸਮੂਹ ਜਿਹੜੇ ਪਿੰਡ ਵਾਸੀ ਤੇ ਐਮਸੀ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਉਂ ਤੁਸੀਂ ਇਹ ਬੋਰਡ ਕਿਉਂ ਲਾਇਆ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਚੈਨਲ ਦੇਖਦਿਆਂ ਨੂੰ ਜੀ। ਇਹ ਬੋਰਡ ਹਰ ਇੱਕ ਪਿੰਡ ਦੀ ਜ਼ਰੂਰਤ ਬਣ ਚੁੱਕਿਆ ਜੀ, ਕਿਉਂਕਿ ਇਹਦੇ ਵਿੱਚ ਇਹੋ ਜਿਹਾ ਕੁਛ ਗਲਤ ਨਹੀਂ ਲਿਖਿਆ ਵੀ ਅਸੀਂ ਪ੍ਰਵਾਸੀਆਂ ਨੂੰ ਕੱਢਣਾ ਚਾਹੁੰਦੇ ਹਾਂ ਜਾਂ ਪ੍ਰਵਾਸੀ ਨਾ ਰਹਿਣ। ਇਹਦੇ ਵਿੱਚ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਜ਼ਰੂਰੀ ਕਿਹਾ ਗਿਆ ਜੀ, ਜੋ ਕਿ ਲਾਜ਼ਮੀ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਹੈ ਜੀ। ਜੋ ਅੱਜ ਮੇਰੇ ਖਿਆਲ 'ਚ ਰਿਟ ਵੀ ਪਈ ਵੀ ਸੀ, ਉਹਦਾ ਵੀ ਅੱਜ ਫੈਸਲਾ ਆਇਆ ਜੀ, ਰਿਟ ਮਨਜ਼ੂਰ ਹੋਈ ਹੈ ਜੀ। ਉਹਦੇ ਵਿੱਚ ਵੀ ਆਹੀ, ਉਹਦੇ ਅਧੀਨ ਹੀ ਅਸੀਂ ਸਾਰੇ ਕੰਮ ਕਰੇ ਹੈ। ਕੂੜਾ, ਇਹ ਦੂਜਾ ਨਿਯਮ ਆਪਣਾ ਜਿਹੜਾ ਇਹਨਾਂ ਦਾ ਪ੍ਰਵਾਸੀਆਂ ਦੇ ਗੁਟਕਾ ਪਾਉਣ ਦਾ ਜੀ। ਸਾਡੇ ਪਿੰਡ ਦੇ ਵਿੱਚ ਚਾਰ ਤਾਂ ਗੁਰਦੁਆਰਾ ਸਾਹਿਬ ਨੇ ਅਤੇ ਮੰਦਰ ਨੇ। ਇਹ ਕੀ ਕਰਦੇ ਨੇ, ਜਿੱਥੇ ਜਾਂਦੇ ਜਾਂਦੇ ਥੁੱਕ ਜਾਂਦੇ ਨੇ, ਉਹ ਇੱਕ ਬੇਅਦਬੀ ਵੀ ਹੁੰਦੀ ਹੈ, ਬਿਮਾਰੀ ਵੀ ਫੈਲਦੀ ਹੈ। ਅਤੇ ਜਿਹੜਾ ਤੀਜਾ ਨਿਯਮ ਹੈ ਕੂੜਾ, ਇਹ ਥੋੜ੍ਹਾ ਥੋੜ੍ਹਾ ਕੂੜਾ ਸੁੱਟ ਦਿੰਦੇ ਜੀ, ਜਿੱਥੇ ਜਾਂਦੇ ਉੱਥੇ ਹੀ ਜਾਂਦੇ ਜਾਂਦੇ ਕੂੜਾ ਰਸਤੇ 'ਚ ਸੁੱਟ ਜਾਂਦੇ। ਇਹਨਾਂ ਨੂੰ ਮਾ ਜਿਹੜੇ ਨਾ ਕਿਰਾਏ ਪਰ ਦਿੱਤੇ ਹੋਏ ਮਾਲਕ ਹੈ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਉਹਨਾਂ ਨੂੰ ਡਸਟਬਿਨ ਪ੍ਰੋਵਾਈਡ ਕਰਾਓ ਤਾਂ ਜੋ ਇਹ ਡਸਟਬਿਨ ਦੇ ਵਿੱਚ ਪਾ ਸਕਣ। ਬਾਕੀ ਸਾਰੇ ਨਿਯਮ ਇੱਦਾਂ ਦੇ ਹੀ ਹੈ, ਕੋਈ ਇੱਦਾਂ ਦਾ ਨਿਯਮ ਨਹੀਂ ਹੈ ਵੀ ਹਾਂ ਜੋ ਪ੍ਰਵਾਸੀਆਂ ਦੇ ਖਿਲਾਫ ਹੋਵੇ, ਵੀ ਇਕੱਲਾ ਪ੍ਰਵਾਸੀਆਂ ਪਰ ਹੀ ਹੋਵੇ, ਇਹੋ ਜਿਹਾ ਕੋਈ ਨਿਯਮ ਨਹੀਂ ਹੈ। ਸਾਰਿਆਂ ਇੱਕ ਸੁਸਾਇਟੀ ਦੇ ਬਾਹਰ ਵੀ ਆਪਾਂ ਦੇਖਿਆ ਲੱਗਿਆ ਵੀ ਹੁੰਦੇ ਬੋਰਡ ਵੀ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਨਹੀਂ ਜਾ ਸਕਦੇ। ਆ ਤੁਸੀਂ ਜਦੋਂ ਕੋਈ ਸੁਸਾਇਟੀ ਦੇ ਵਿੱਚ ਨਵਾਂ ਬੰਦਾ ਜਾਂਦਾ ਏ ਤਾਂ ਫੋਨ ਕਰਕੇ ਮਾਲਕ ਨੂੰ ਪੁੱਛਦੇ ਨੇ ਵੀ ਇਹ ਬੰਦਾ ਭੇਜੀਏ ਜਾਂ ਨਾ ਭੇਜੀਏ। ਇਹ ਇੱਦਾਂ ਦਾ ਹੀ ਇੱਕ ਉਪਰਾਲਾ ਨੌਜਵਾਨਾਂ ਵੱਲੋਂ ਕੀਤਾ ਗਿਆ ਜੀ।
ਕੋਈ ਖਾਸ ਤੌਰ ਤੇ ਪਾਰਟਿਕੂਲਰ ਕੋਈ ਪ੍ਰਵਾਸੀ ਨੇ ਕਿ ਜਾਂ ਹਰੇਕ ਕੋਈ ਜਿਹੜਾ ਪਿੰਡ ਤੋਂ ਬਾਹਰੀ ਬੰਦਾ ਉਸ ਲਈ ਨੇ?
ਹਰੇਕ ਲਈ ਹੈ ਜੀ, ਜਿਹੜਾ ਪਿੰਡ ਤੋਂ ਬਾਹਰੀ ਬੰਦਾ ਜਿਹੜਾ ਕਾਨੂੰਨ ਨੂੰ ਤੋੜੂਗਾ ਜੀ, ਚਾਹੇ ਕੋਈ ਵੀ ਹੋਵੇ, ਉਹ ਸਾਰਿਆਂ ਪਰ ਲਾਗੂ ਹੋਊਗਾ ਜੀ।
ਕਿਸ ਤਰੀਕੇ ਦੀ ਫਿਰ ਉਹਨੂੰ ਸਜ਼ਾ ਰਹੇਗੀ? ਕਾਨੂੰਨੀ ਕਾਰਵਾਈ ਕਰਾਉਂਗੇ ਜਾਂ ਕੋਈ ਪਿੰਡ ਵੱਲੋਂ ਹੀ ਕੋਈ ਤੈਅ ਕੁਛ ਕਰੋਗੇ?
ਨਹੀਂ ਨਹੀਂ, ਪਿੰਡ ਵੱਲੋਂ ਪਹਿਲਾਂ ਉਹਨੂੰ ਵਾਰਨਿੰਗ ਦਿੱਤੀ ਜਾਊਗੀ ਜੀ ਨੌਜਵਾਨਾਂ ਵੱਲੋਂ ਵੀ ਭਾਈ ਇੱਦਾਂ ਦਾ ਦੁਬਾਰਾ ਤੁਸੀਂ ਨਾ ਕਰੋ। ਫਿਰ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਸਦਰ ਥਾਣੇ 'ਚ ਉਹ ਕਰਾਈ ਜਾਊਗੀ।
ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਇਹ ਲਾਜ਼ਮੀ ਕੀਤੀ ਗਈ ਆ, ਜਿਵੇਂ ਤੁਸੀਂ ਰੱਖਣੇ ਆ, ਰੱਖ ਕੇ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਕਰਾਓ। ਅਤੇ ਪਾਨ, ਗੁਟਕਾ, ਬੀੜੀ ਇਹ ਤੋਂ ਆਪਾਂ ਪਿੰਡ ਰਹਿਤ ਕਰਨਾ ਆ। ਜਿਵੇਂ ਕਿ ਇਹ ਰਾਹ ਜਾਂਦੇ ਖਾਂਦੇ ਪੀਂਦੇ ਗਲੀਆਂ 'ਚ ਥੁੱਕਦੇ ਫਿਰਦੇ ਆ, ਆਪਾਂ ਨੂੰ ਬਹੁਤ ਮਤਲਬ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਏ। ਆਪਾਂ ਇਹ ਨਿਯਮ ਪ੍ਰਵਾਸੀਆਂ ਵਾਸਤੇ ਇਕੱਲੇ ਮਤਲਬ ਉਹਨਾਂ ਵਾਸਤੇ ਨਹੀਂ, ਬਈਆਂ ਵਾਸਤੇ, ਸਾਰਿਆਂ ਵਾਸਤੇ ਆ ਜੀ। ਜੋ ਕੋਈ ਵੀ ਪ੍ਰਵਾਸੀ ਪਿੰਡ 'ਚ ਰਹਿ ਰਿਹਾ, ਆਪਾਂ ਉਹਨਾਂ ਦੇ ਮਕਾਨ ਮਾਲਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਜੋ ਵੀ ਨਿਯਮ ਲਿਖੇ ਗਏ ਆ, ਇਹ ਉੱਥੇ ਤੁਸੀਂ ਖੁਦ ਲਾਗੂ ਕਰੋ। ਆਪਾਂ ਅਤੇ ਬਾਕੀ ਰਾਤ ਨੂੰ ਨੌ ਵਜੇ ਤੋਂ ਬਾਅਦ ਘੁੰਮਣ ਦਾ, ਇਹ ਰਾਤ ਨੂੰ ਬਨੈਨਾ ਕੱਛਿਆਂ 'ਚ ਰਾਤ ਨੂੰ ਚਾਰ ਚਾਰ ਜਣੇ ਮੋਟਰਸਾਈਕਲਾਂ 'ਤੇ ਗੇੜੇ ਮਾਰਦੇ ਆ ਨਜਾਇਜ਼। ਆਪਾਂ ਇਹ ਨੌ ਵਜੇ ਤੋਂ ਬਾਅਦ ਵਾਲਾ ਸੀਨ ਉਹਨਾਂ ਵਾਸਤੇ ਨਹੀਂ ਹੈ ਕਿ ਜਿਹੜੇ ਡਿਊਟੀਆਂ 'ਤੇ ਆਉਂਦੇ ਆ, ਉਹਨਾਂ ਨੇ ਦੇਖੋ ਡਿਊਟੀ ਕਰਨੀ ਆ, ਉਹ ਆ ਜਾ ਸਕਦੇ ਨੇ, ਉਹਨਾਂ ਵਾਸਤੇ ਨਹੀਂ ਇਹ ਨਿਯਮ ਹੈ। ਜਿਹੜੇ ਪਿੰਡ 'ਚ ਰਹਿੰਦੇ ਆ ਪ੍ਰਵਾਸੀ, ਉਹਨਾਂ ਵਾਸਤੇ ਆ ਵੀ ਰਾਤ ਨੂੰ ਨੌ ਵਜੇ ਤੋਂ ਬਾਅਦ ਮੋਟਰਸਾਈਕਲਾਂ 'ਤੇ ਗੇੜੇ ਮਾਰਦੇ ਆ, ਨਜਾਇਜ਼ ਘੁੰਮਦੇ ਆ, ਇਹ ਉਹਨਾਂ ਵਾਸਤੇ ਆ। ਅਤੇ ਮਕਾਨ 'ਚ ਜਿੰਨੇ ਬੰਦੇ ਰਹਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ ਜੀ। ਅਤੇ ਇਹ ਜ਼ਿੰਮੇਵਾਰੀ ਮਾਲਕ ਦੀ ਆ ਕਿ ਉਹ ਖੁਦ ਕਰਵਾਉਣ ਅਤੇ ਆਪ ਖੁਦ ਜਾ ਕੇ
ਜੇਕਰ ਨਹੀਂ ਕੋਈ ਮਾਲਕ ਕਰਾਉਂਦਾ, ਕਾਰਵਾਈ ਉਹ ਤੇ ਹੋਵੇਗੀ।
ਕਰ ਕਾਰਵਾਈ, ਆਪਾਂ ਕਾਨੂੰਨੀ ਕਾਰਵਾਈ ਕਰਾਵਾਂਗੇ ਜੀ ਫਿਰ ਮਾਲਕ 'ਤੇ ਜੀ।
ਕਿ ਜੋ ਪ੍ਰਵਾਸੀ ਮਜ਼ਦੂਰ ਦਾ ਮਤਲਬ ਇਹ ਹੈ ਕਿ ਜੋ ਵੀ ਇਸ ਪਿੰਡ ਦੇ ਵਿੱਚ ਆ ਕੇ ਬਾਹਰੋਂ ਰਹਿੰਦਾ ਹੈ, ਉਹਦਾ ਜਿਹੜਾ ਡਿਸਿਪਲਿਨ ਹੈ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ
ਜੋ ਵੀ ਇੱਥੇ ਬੰਦੇ ਰਹਿ ਰਹੇ, ਕੋਈ ਉੱਥੇ ਡਿਸ ਉਹਨਾਂ ਦਾ ਕੋਈ ਡਿਸਿਪਲਿਨ ਨਹੀਂ। ਜਿੱਥੇ ਮਰਜ਼ੀ ਥੁੱਕ ਦਿਓ, ਜਿੱਥੇ ਮਰਜ਼ੀ ਕੂੜਾ ਸੁੱਟ ਦਿਓ, ਜਿੱਥੇ ਮਰਜ਼ੀ ਕਬਾੜ ਸੁੱਟ ਦਿਓ, ਕੋਈ ਹਿਸਾਬ ਨਹੀਂ, ਕੋਈ ਸਫਾਈ ਨਹੀਂ, ਆਪਣੀ ਮਨ ਮਰਜ਼ੀ ਕਰਦੇ ਹੈ। ਮੋਟਰਸਾਈਕਲ ਪਰ ਦਸ ਬਹਿ ਜਾਓ, ਚਾਹੇ ਪੰਜ ਬਹਿ ਜਾਓ, ਛੇ ਬਹਿ ਜਾਓ, ਦਸ ਬਹਿ ਜਾਓ, ਉਹਨਾਂ ਵਾਸਤੇ ਕੋਈ ਨਿਯਮ ਨਹੀਂ ਹੈ ਬਣਿਆ ਹੋਇਆ। ਬਾਕੀ ਰਾਤ ਨੂੰ ਕੱਛੇ ਪਾ ਕੇ, ਦਿਨ ਵਿੱਚ ਕੱਛੇ ਪਾ ਕੇ ਘੁੰਮਦੇ ਰਹਿੰਦੇ ਹੈ, ਇਹਨਾਂ ਵਾਸਤੇ ਕੋਈ ਨਿਯਮ ਨਹੀਂ। ਅਸੀਂ ਸਾਰੇ ਨੌਜਵਾਨ ਸਭਾ ਨੇ ਮਿਲ ਕੇ ਇਹ ਨਿਯਮ ਬਣਾਏ ਹੈ ਕਿ ਸਾਡੇ ਪਿੰਡ ਜੋ ਪਿੰਡ ਦੇ ਵਿੱਚ ਜੋ ਪ੍ਰਸ਼ਾਸਨ ਦੇ ਵੱਲੋਂ ਇਹ ਜੋ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਇਹ ਡਿਸਪਲਿਨ ਪਰ ਕਰਕੇ ਹੀ ਇਹ ਉਪਰਾਲਾ ਕੀਤਾ ਹੈ।
ਪਰ ਜੇਕਰ ਇਸ ਉੱਤੇ ਕੋਈ ਕਾਨੂੰਨੀ ਦਾਅ ਪੇਚ ਆਉਂਦਾ, ਕੱਲ੍ਹ ਨੂੰ ਤੁਸੀਂ ਕੋਈ ਕਾਰਵਾਈ ਕਰਦੇ ਹੋ ਜਾਂ ਫਿਰ ਬੰਦਾ ਕੋਈ ਕਾਨੂੰਨੀ ਸਹਾਰਾ ਲੈਂਦਾ, ਫਿਰ ਕਿਵੇਂ ਇਹਨੂੰ ਸਹੀ ਠਹਿਰਾਵੋਗੇ? ਕਿਉਂਕਿ ਤੁਸੀਂ ਖੁਦ ਜਿਹੜੇ ਨਿਯਮ ਲਿਖੇ ਨੇ ਤਾਂ।
ਨਹੀਂ, ਖੁਦ ਅਸੀਂ ਇਹ ਕਰਾਂਗੇ, ਜਿੱਥੇ ਪਹਿਲਾਂ ਸਾਡੇ ਪਿੰਡ ਜੋ ਨੌਜਵਾਨ ਸਭਾ, ਇੱਧਰ ਐਮ ਸੀ ਸਾਹਿਬ ਖੜ੍ਹੇ, ਇਹਨੂੰ ਦੱਸਾਂਗੇ। ਜੇ ਸਾਡਾ ਕੋਈ ਮਸਲਾ ਨਹੀਂ ਹੱਲ ਹੋਇਆ ਤਾਂ ਐਮ ਸੀ ਦੇ ਥਰੂ ਅਸੀਂ ਜੋ ਕਾਨੂੰਨੀ ਕਾਰਵਾਈ ਜਿਸ ਤਰ੍ਹਾਂ ਥਾਣੇ 'ਚ ਪ੍ਰਸ਼ਾਸਨ ਜਾ ਕੇ ਦੱਸਾਂਗੇ,
ਹੂੰ ਕਾਰਵਾਈ ਕਰਾਓਗੇ ਫਿਰ ਤੁਸੀਂ?
ਕਾਰਵਾਈ ਕਰਾ ਜਾਂਦੇ ਹੈ।
ਸੋ ਬਿਲਕੁਲ ਇਹ ਪਿੰਡ ਦੇ ਵਿੱਚ ਇਸ ਸਮੇਂ ਜੰਡਪੁਰ ਦੇ ਵਿੱਚ ਇਹ ਜਿਹੜੇ ਨੌਜਵਾਨ ਸਭਾ ਤੇ ਸਮੂਹ ਪਿੰਡ ਵਾਸੀਆਂ ਵੱਲੋਂ ਆਖਿਰਕਾਰ ਨਿਯਮ ਬਣਾ ਕੇ ਪਿੰਡ ਦੇ ਬਾਹਰ ਇਹ ਬਿਲਕੁਲ ਇਹ ਬੋਰਡ ਲਾ ਦਿੱਤਾ ਗਿਆ। ਬੋਰਡ ਦੇ ਇੱਕ ਵਾਰ ਤੁਹਾਨੂੰ ਦਿਖਾਉਂਦਾ ਕਿ ਗਿਆਰਾਂ ਜਿਹੜੇ ਨਿਯਮ ਇਸ ਦੇ ਵਿੱਚ ਜਿਹੜੇ ਨੇ ਉਹ ਲਿਖੇ ਗਏ ਨੇ, ਗਿਆਰਾਂ ਨਿਯਮ ਨੇ ਇਹਨਾਂ ਵੱਲੋਂ, ਜਿਹਦੇ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਪ੍ਰਵਾਸੀ ਕੋਈ ਵੀ ਹੋਵੇ ਉਹਦੀ ਰਜਿਸਟ੍ਰੇਸ਼ਨ ਜ਼ਰੂਰ ਹੋਵੇਗੀ ਤੇ ਉਹਨੂੰ ਪਾਨ, ਗੁਟਕਾ, ਬੀੜੀ ਜੇਕਰ ਕੋਈ ਖਾਂਦਾ ਹੈ ਉਸ ਤੇ ਮਨਾਹੀ ਰੱਖੀ ਜਾਵੇਗੀ। ਇਸ ਤੋਂ ਇਲਾਵਾ ਜਿਹੜਾ ਦੱਸਿਆ ਗਿਆ ਕਿ ਜਿੱਥੇ ਘਰੇ ਪ੍ਰਵਾਸੀ ਰਹਿੰਦਾ ਹੈ ਉਹੀ ਉਹਦੀ ਜ਼ਿੰਮੇਵਾਰੀ ਲਵੇ, ਕੂੜਾਦਾਨ ਵੀ ਉਹਨੂੰ ਜਿਹੜਾ ਦੇਵੇ। ਇਸ ਤੋਂ ਇਲਾਵਾ ਇੱਕ ਸਮਾਂ ਵੀ ਜਿਹੜਾ ਨਿਰਧਾਰਤ ਕੀਤਾ ਗਿਆ ਕਿ ਰਾਤ ਨੂੰ ਨੌ ਵਜੇ ਤੋਂ ਬਾਅਦ ਬਾਹਰ ਨਹੀਂ ਘੁੰਮ ਸਕਦਾ। ਇੱਥੋਂ ਤੱਕ ਇਹ ਵੀ ਕਿਹਾ ਗਿਆ ਕਿ ਕੱਪੜੇ ਜਿਹੜੇ ਉਹ ਪੂਰੇ ਪਾਵੇ, ਕਿਉਂਕਿ ਕੱਪੜਿਆਂ ਦੀ ਵੀ ਇਹਨਾਂ ਨੇ ਬਾਰ-ਬਾਰ ਸ਼ਿਕਾਇਤ ਕੀਤੀ ਕਿ ਕੱਪੜੇ ਜਿਹੜੇ ਨੇ ਉਹ ਅਧੂਰੇ ਪਾਉਂਦੇ ਨੇ, ਨਿੱਕਰਾਂ ਪਾਉਂਦੇ ਆ ਜਾਂ ਹੋਰ ਕਿਹੋ ਜਿਹੇ ਕੱਪੜੇ ਪਾਉਂਦੇ, ਉਹ ਕੱਪੜੇ ਪੂਰੇ ਪਾਉਣ ਦੀ ਵੀ ਜਿਹੜੀ ਉਹ ਗੱਲ ਆਖੀ ਗਈ ਹੈ। ਇਸ ਤੋਂ ਇਲਾਵਾ ਜਿਹੜਾ ਆ, ਜੇਕਰ ਕੋਈ ਪ੍ਰਵਾਸੀ ਕ੍ਰਾਈਮ ਕਰਦਾ ਤਾਂ ਜਿਹਦੇ ਘਰ ਰਹਿੰਦਾ ਹੋਵੇ ਉਹਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਆ। ਤੇ ਇਹ ਨਿਯਮ ਨੇ ਜਿਹੜੇ ਪ੍ਰਵਾਸੀਆਂ ਵਾਸਤੇ ਨੇ, ਪ੍ਰਵਾਸੀ ਉਹ ਕੋਈ ਵੀ ਹੋਵੇ, ਜਿਹਦੇ ਲਈ ਇਹਨਾਂ ਨੇ ਨਿਯਮ ਤੈਅ ਕੀਤੇ ਨੇ। ਜਿਹੜਾ ਕਿ ਪਿੰਡ ਤੋਂ ਬਾਹਰੀ ਬੰਦਾ ਹੈ, ਉਹ ਪਿੰਡ ਦੇ ਵਿੱਚ ਆ ਕੇ ਰਹਿੰਦਾ ਤਾਂ ਉਹਨੂੰ ਇਹ ਨਿਯਮ ਫੋਲੋ ਕਰਨੇ ਹੋਣਗੇ। ਪਿੰਡ ਦੇ ਬਾਹਰੇ ਲਿਖ ਕੇ ਲਾ ਲਿੱਤਾ ਕਿ ਇਹਨਾਂ ਦਾ ਕਹਿਣਾ ਕਿ ਪਹਿਲਾਂ ਉਹ ਕਾਰਵਾਈ ਕਰਨਗੇ, ਉਹਨੂੰ ਸਮਝਾਉਣਗੇ, ਜੇਕਰ ਨਹੀਂ ਅਜਿਹਾ ਹੁੰਦਾ ਤੇ ਫਿਰ ਉਸ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਪਿੰਡ ਦੇ ਵਿੱਚ ਬੋਰਡ ਤਾਂ ਲਾਇਆ ਗਿਆ, ਪਰ ਹੁਣ ਦੇਖਣਾ ਇਹ ਆ ਕਿ ਇਸ ਬੋਰਡ ਇਹ ਨਿਯਮ ਨੂੰ ਕਿੰਨੇ ਕੁ ਲੋਕ ਮੰਨਦੇ ਨੇ, ਪਰ ਇਸ ਦੇ ਉੱਤੇ ਕਾਨੂੰਨ ਕੀ ਕਹਿੰਦਾ, ਕਾਨੂੰਨੀ ਪੱਖ ਕੀ ਕਹਿੰਦਾ, ਕਿ ਇਸ ਤਰੀਕੇ ਨਾਲ ਬੋਰਡ ਲਾ ਕੇ ਕੀ ਤੁਸੀਂ ਆਪਣੇ ਨਿਯਮ ਕਿਸੇ ਪਿੰਡ ਜਾਂ ਸ਼ਹਿਰ 'ਚ ਰੱਖ ਸਕਦੇ ਹੋ? ਪਰ ਇਹਨਾਂ ਵੱਲੋਂ ਰੱਖੇ ਗਏ ਨੇ ਕਿਉਂਕਿ ਇਹ ਤੰਗ ਆ ਕੇ ਇਹਨਾਂ ਨੇ ਕਿਹਾ ਕਿ ਅਸੀਂ ਤੰਗ ਆਏ ਇਸ ਪ੍ਰਵਾਸੀਆਂ ਤੋਂ, ਤਾਂ ਹੀ ਅਸੀਂ ਇਹ ਨਿਯਮ, ਇਹ ਬੋਰਡ ਤੈਅ ਕੀਤੇ ਨੇ। ਸੋ ਇਹ Mohali ਜ਼ਿਲ੍ਹੇ ਦਾ ਇੱਕ ਪਿੰਡ ਹੈ ਜੰਡਪੁਰ, ਜਿਸ ਦੇ ਵਿੱਚ ਆਖਿਰਕਾਰ ਪ੍ਰਵਾਸੀਆਂ ਲਈ ਬੋਰਡ ਲਾਇਆ ਗਿਆ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, P T C News, Mohali.